Ludhiana ਤੋਂ ਸ਼੍ਰੋਮਣੀ Akali Dal ਦੇ ਉਮੀਦਵਾਰ ਰਣਜੀਤ ਸਿੰਘ ਢਿੱਲੋਂ ਪਰਿਵਾਰ ਸਮੇਤ ਵੋਟ ਪਾਉਣ ਵਾਸਤੇ ਪਹੁੰਚੇ ਨੇ। ਵੋਟ ਦਾ ਇਸਤੇਮਾਲ ਕਰਕੇ ਪੋਲਿੰਗ ਬੂਥ ਤੋਂ ਬਾਹਰ ਆ ਰਹੇ ਨੇ। ਗੱਲਬਾਤ ਕਰਦੇ ਹਾਂ। ਢਿੱਲੋਂ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ ਮਿਹਨਤ ਕਰ ਰਹੇ ਹੋ, ਅੱਜ ਵੋਟ ਦਾ ਅਧਿਕਾਰ ਜਿਹੜਾ ਮਿਲਿਆ ਉਸ ਨੂੰ ਭੁਗਤਾਨ ਵਾਸਤੇ ਆਏ ਹੋ, ਪਰਿਵਾਰ ਸਮੇਤ ਆਏ?
ਹਾਂਜੀ, ਬੜੀ ਸ਼ਹਾਦਤ ਤੋਂ ਬਾਅਦ, ਸ਼ਹੀਦੀਆਂ ਕਰਨ ਤੋਂ ਬਾਅਦ ਸਾਡੇ ਪਰਵਾਨਿਆਂ ਨੇ ਸਾਨੂੰ ਵੋਟ ਦਾ ਅਧਿਕਾਰ ਲੈ ਕੇ ਦਿੱਤਾ। ਅੱਜ ਮੈਂ ਉਹ ਵੋਟ ਦਾ ਆਪਣਾ ਅਧਿਕਾਰ ਇਸਤੇਮਾਲ ਕੀਤਾ ਵਾ ਔਰ ਪੂਰੇ ਸਵਾ ਮਹੀਨਾ, ਡੇਢ ਮਹੀਨਾ ਜ਼ੋਰ ਲਾ ਕੇ ਲੋਕਾਂ ਨੂੰ ਅਪੀਲ ਕੀਤੀ ਹੈ, ਸਮਝਾਇਆ, ਉਹਨਾਂ ਨੂੰ ਦੱਸਿਆ ਭਾਈ ਵੋਟ ਕਿਉਂ ਪਾਉਣੀ ਹੈ, ਕਿਹਨੂੰ ਪਾਉਣੀ ਚਾਹੀਦੀ ਹੈ, ਕਿਹਨਾਂ ਮੁੱਦਿਆਂ 'ਤੇ ਵੋਟ ਪਾਉਣੀ ਚਾਹੀਦੀ ਹੈ। ਆਪਾਂ ਪੂਰਾ ਪ੍ਰਚਾਰ ਕਰਕੇ ਅਵੇਅਰ ਕੀਤਾ ਲੋਕਾਂ ਨੂੰ। ਬਾਕੀ ਲੋਕਾਂ ਨੇ ਫੈਸਲਾ ਕਰਨਾ।
ਤਾਂ ਲੋਕਾਂ ਨੂੰ ਕੀ ਅਪੀਲ ਕਰਦੇ ਹੋ?
ਲੋਕਾਂ ਨੂੰ ਅਪੀਲ ਇਹ ਕੀਤੀ ਵੀ ਇੱਕ ਤਾਂ ਦੇਖੋ ਲੋਕਲ ਉਮੀਦਵਾਰ ਵੇਖੋ ਵੀ ਜਿਹੜਾ ਸਾਡਾ ਉਮੀਦਵਾਰ ਉਹ ਲੋਕਲ ਹੈ ਕਿ ਨਹੀਂ, ਸਾਡੇ ਸ਼ਹਿਰ ਦਾ ਹੈ ਕਿ ਨਹੀਂ। ਅੱਜ ਸਾਡੀਆਂ ਸਮੱਸਿਆਵਾਂ ਨੇ ਜਿਉਂ ਦੀ ਤਿਉਂ ਨੇ, ਕਿਉਂ ਨਹੀਂ ਹੱਲ ਹੋਈਆਂ? ਕਿਉਂਕਿ ਉਮੀਦਵਾਰ ਬਾਹਰੋਂ ਆਉਂਦਾ, ਵੋਟ ਲੈਂਦਾ, ਚਲੇ ਜਾਂਦਾ, ਪਤਾ ਹੀ ਨਹੀਂ। ਆ ਬੁੱਢੇ ਨਾਲੇ ਦੀ ਸਮੱਸਿਆ ਹੀ ਸਾਡੀ ਏਡੀ ਗੰਭੀਰ ਬਣੀ ਹੋਈ ਆ, ਹਰ ਵਿਅਕਤੀ ਬੁੱਢੇ ਨਾਲੇ 'ਤੇ ਇਲੈਕਸ਼ਨ ਲੜੀ ਜਾਂਦਾ, ਬੁੱਢੇ ਨਾਲੇ 'ਤੇ ਇਲੈਕਸ਼ਨ, ਉਹਦਾ ਮਸਲਾ ਹੱਲ ਕਰਦੇ ਨਹੀਂ।
ਤਾਂ ਪਰਿਵਾਰਿਕ ਮੈਂਬਰ ਵੀ ਅੱਜ ਨਾਲ ਪਹੁੰਚੇ ਨੇ, ਕੈਨੇਡਾ ਤੋਂ ਬੇਟੇ ਬੇਟੀਆਂ ਆਈਆਂ ਵਾ, ਕਿਸ ਤਰ੍ਹਾਂ ਦੇ?
ਹਾਂ, ਮੇਰਾ ਦਮਾਦ ਆ, ਕੈਨੇਡਾ ਤੋਂ ਆਏ ਨੇ, ਬੇਟੀਆਂ ਆਈਆਂ ਨੇ, ਬੇਟਾ ਆਇਆ ਵਾ ਔਰ ਮੇਰੇ ਭਰਾ ਆਏ ਨੇ, ਸਾਰੇ ਦੂਰੋਂ ਆਏ ਨੇ, ਮੇਰੀ ਵਾਈਫ, ਸਾਰਿਆਂ ਨੇ ਬੜੀ ਮਿਹਨਤ ਕੀਤੀ ਹੈ, ਬੜਾ ਜ਼ੋਰ ਲਾਇਆ ਇਲੈਕਸ਼ਨ ਦੇ।
ਤਾਂ ਗਰਮੀ ਬਹੁਤ ਹੈ, ਲੋਕਾਂ ਨੂੰ ਕੀ ਅਪੀਲ ਕਰਦੇ ਹੋ ਕਿ ਵੋਟ?
ਦੇਖੋ, ਗਰਮੀ ਦੀ ਨਾ ਪਰਵਾਹ ਕਰਦੇ ਹੋਏ ਆਪਣੇ ਇਸ ਅਖਤਿਆਰ ਜਿਹੜਾ ਹੱਕ ਮਿਲਿਆ ਹੈ, ਇਹਨੂੰ ਇਸਤੇਮਾਲ ਕਰਨਾ ਚਾਹੀਦਾ ਸਾਨੂੰ, ਕਿਉਂਕਿ ਇਹ ਕੋਈ ਲਾਈਟ ਨਹੀਂ ਹੈ, ਕੋਈ ਛੋਟੀ ਮੋਟੀ ਚੀਜ਼ ਨਹੀਂ ਹੈਗੀ ਵੀ ਆਪਾਂ ਗਰਮੀ ਤੋਂ ਡਰ ਜਾਈਏ। ਜੇ ਗਰਮੀ ਤੋਂ ਡਰਦੇ ਹੁੰਦੇ ਤਾਂ ਸ਼ਹਾਦਤਾਂ ਹੀ ਨਾ ਦਿੰਦੇ, ਫਿਰ ਆਪਾਂ ਬੈਠੇ ਸੀ ਆਰਾਮ ਨਾਲ ਗੁਲਾਮ।
ਜੀ, ਕਿਸ ਤਰ੍ਹਾਂ ਦੇਖਦੇ ਹੋ, ਵੋਟ ਪਾਉਣ ਵਾਸਤੇ ਇੱਥੇ ਪਹੁੰਚੇ ਹੋ ਪੰਜਾਬ?
ਨਹੀਂ, ਬਹੁਤ ਵਧੀਆ ਲੱਗ ਰਿਹਾ ਜੀ। ਜਿਵੇਂ ਪਹਿਲਾਂ ਵੀ ਤੁਹਾਡੇ ਚੈਨਲ 'ਤੇ ਦੱਸਿਆ ਸੀ ਕਿ ਆਲਮੋਸਟ ਡੇਢ ਮਹੀਨਾ ਹੋ ਗਿਆ ਜੀ ਮਿਹਨਤ ਕਰਦੇ ਨੂੰ, ਤੇ ਬਾਬਾ ਜੀ ਇਸ ਵਾਰ ਫਲ ਲਾਉਣਗੇ। ਸਾਰੇ ਲੋਕਾਂ ਦਾ ਬਹੁਤ ਵਧੀਆ ਭਰਵਾਂ ਹੁੰਗਾਰਾ ਮਿਲ ਰਿਹਾ ਜੀ। ਲੋਕਾਂ ਨੇ ਬਹੁਤ ਜ਼ਿਆਦਾ ਪੋਜ਼ੀਟਿਵ ਰਿਸਪਾਂਸ ਦਿੱਤਾ ਤੇ ਬਾਬਾ ਜੀ ਕਰਨਗੇ ਜੀ ਕਿਰਪਾ।
ਵੋਟ ਦਾ ਅਧਿਕਾਰ ਜਿਹੜਾ ਵਾ ਪਾਉਣ ਵਾਸਤੇ ਆਏ ਹੋ, ਨਾਲ ਆਏ ਹੋ।
ਦੇਖੋ, ਇਹ ਬਹੁਤ ਵੱਡੀ ਆਪਣੀ ਇੰਡੀਆ ਦੀ ਡੈਮੋਕ੍ਰੇਸੀ ਹੈ ਅਤੇ ਉਹਦੇ 'ਚ ਅੱਜ ਅਸੀਂ ਵੋਟ ਪਾ ਰਹੇ ਹਾਂ ਅਤੇ ਮੈਨੂੰ ਬਹੁਤ ਖੁਸ਼ੀ ਹੈ ਵੀ ਮੈਂ ਇੱਕ ਬਹੁਤ ਸਾਫ਼ ਸੁਥਰੇ ਇਨਸਾਨ ਸਰਦਾਰ ਰਣਜੀਤ ਸਿੰਘ ਢਿੱਲੋਂ ਨੂੰ ਵੋਟ ਪਾ ਕੇ ਆਇਆ। ਜੇ ਇੱਦਾਂ ਹੀ ਸੋਚ ਕੇ ਆਪਣੇ ਲੁਧਿਆਣੇ ਦੇ ਵੋਟਰ ਅੱਜ ਵੋਟਾਂ ਪਾਉਣਗੇ, ਜੋ ਮੈਨੂੰ ਪੂਰੀ ਉਮੀਦ ਆ ਅਤੇ ਮੈਂ ਪੂਰਾ ਇਹਦੇ 'ਤੇ ਨਿਸ਼ਚੈ ਆ ਵੀ ਲੋਕਾਂ ਨੇ ਵੋਟਾਂ ਸਾਫ਼ ਸੁਥਰੇ ਉਮੀਦਵਾਰ ਨੂੰ ਪਾਉਣੀਆਂ, ਅਤੇ ਮੈਨੂੰ ਨਹੀਂ ਲੱਗਦਾ ਬਾਹਲੇ ਸਮਾਂ ਲੱਗੂਗਾ ਕਿ ਆਪਾਂ ਵਿਦੇਸ਼ ਵਾਂਗੂ ਆਪਣਾ ਲੁਧਿਆਣਾ ਵੀ ਬਣ ਜਾਊ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਜੀ, ਕੈਨੇਡਾ ਤੋਂ ਆਏ ਹੋ ਅੱਜ ਵੋਟ ਪਾਉਣ ਵਾਸਤੇ?
ਮੈਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਮੈਂ ਸਪੈਸ਼ਲੀ ਕੈਨੇਡਾ ਤੋਂ ਆਈ ਹਾਂ ਵੋਟ ਪਾਉਣ ਲਈ ਆਪਣੇ ਫਾਦਰ ਸਾਹਿਬ ਨੂੰ, ਜੋ ਕਿ ਬਿਲਕੁਲ ਨੇਕ, ਬੇਦਾਗ ਅਤੇ ਇਮਾਨਦਾਰ ਇਨਸਾਨ ਨੇ। ਅਤੇ ਮੈਂ ਲੁਧਿਆਣੇ ਦੇ ਵੋਟਰਾਂ ਨੂੰ ਵੀ ਇਹੀ ਬੇਨਤੀ ਕਰਨਾ ਚਾਹੂੰਗੀ ਕਿ ਵੈਸੇ ਤਾਂ ਉਹਨਾਂ ਨੇ ਪਾਉਣੀ ਹੈ ਸਰਦਾਰ ਰਣਜੀਤ ਸਿੰਘ ਢਿੱਲੋਂ ਨੂੰ ਵੋਟ, ਫਿਰ ਵੀ ਇੱਕ ਵਾਰੀ ਫਿਰ ਸੋਚ ਸਮਝ ਕੇ ਆਪਣੇ ਵੋਟ ਦਾ ਦਾਨ ਕਰਨ।
ਜੀ ਬਿਲਕੁਲ, ਇਹ ਸੀਗੇ ਪਰਿਵਾਰਿਕ ਮੈਂਬਰ ਰਣਜੀਤ ਸਿੰਘ ਢਿੱਲੋਂ ਦੇ, ਜਿਹੜੇ ਉਹਨਾਂ ਦੇ ਨਾਲ ਵੋਟ ਪਾਉਣ ਵਾਸਤੇ ਆਏ ਨੇ ਤੇ ਕੈਨੇਡਾ ਤੋਂ ਸਪੈਸ਼ਲ ਇੰਡੀਆ ਦੇ ਵਿੱਚ ਵੋਟ ਪਾਉਣ ਵਾਸਤੇ ਆਏ ਨੇ ਤੇ ਲੋਕਾਂ ਨੂੰ ਵੀ ਅਪੀਲ ਕਰਦੇ ਨੇ ਕਿ ਘਰਾਂ ਤੋਂ ਨਿਕਲ ਕੇ ਆਪਣੇ ਵੋਟ ਦਾ ਅਧਿਕਾਰ ਜੋ ਉਹਨਾਂ ਨੂੰ ਮਿਲਿਆ ਉਸ ਨੂੰ ਜ਼ਰੂਰ ਇਸਤੇਮਾਲ ਕਰਨ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਵੋਟਾਂ ਨੂੰ ਲੈ ਕੇ ਜਿੱਥੇ ਆਮ ਲੋਕਾਂ ਦੇ ਵਿੱਚ ਉਤਸ਼ਾਹ ਵਾ, ਉੱਥੇ ਉਮੀਦਵਾਰਾਂ ਦੇ ਪਰਿਵਾਰਿਕ ਮੈਂਬਰ ਵੀ ਲਗਾਤਾਰ ਜਿੱਥੇ ਪ੍ਰਚਾਰ ਡਟੇ ਹੋਏ ਨੇ, ਉੱਥੇ ਹੀ ਆਪਣੀ ਵੋਟ ਦਾ ਇਸਤੇਮਾਲ ਕਰਕੇ ਲੋਕਾਂ ਨੂੰ ਵੀ ਵੋਟ ਪਾਉਣ ਦੀ ਅਪੀਲ ਕਰਦੇ ਹੋਏ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਰੋਹਿਤ ਦੇ ਨਾਲ ਵਿਵੇਕ ਕਾਲ, Charcha tv, ਲੁਧਿਆਣਾ।